Amritpal Singh ਉਹਨਾਂ ਨੂੰ ਸ਼ਰਤਾਂ ਤਹਿਤ ਸਹੁੰ ਚੁਕਾਉਣ ਦੀ ਪਰੋਲ ਦੇਣਾ ਮੈਂ ਸਮਝਦਾ ਸਰਾਸਰ ਗਲਤ ਆ। ਪਹਿਲੀ ਗੱਲ ਤਾਂ ਜਦੋਂ ਚੋਣ ਲੜ ਲਏ, ਇੱਕ ਸਿਸਟਮ ਵਿੱਚ ਰਹਿਣ ਦੀ, ਸੰਵਿਧਾਨ ਦੇ ਘੇਰੇ ਵਿੱਚ ਰਹਿਣ ਦੀ ਸਹੁੰ ਖਾ ਕੇ, ਤਾਂ ਉਹਨਾਂ ਨੂੰ ਵੈਸੇ ਹੀ ਐਨ ਐਸ ਏ ਤੋੜਨਾ ਚਾਹੀਦਾ ਸੀ। ਐਨ ਐਸ ਏ ਦੇ ਜਿਹੜੇ ਸੋ ਕਾਲਡ ਦੋਸ਼ ਲਾਏ, ਉਹ ਆਪ ਹੀ ਨਕਾਰੇ ਜਾਂਦੇ ਨੇ ਜਦੋਂ ਸਿਸਟਮ ਵਿੱਚ ਵਿਸ਼ਵਾਸ ਰੱਖ ਕੇ ਕੋਈ ਵਿਅਕਤੀ ਚੋਣ ਲੜਦਾ, ਤੇ ਫਿਰ ਲੱਖਾਂ ਲੋਕਾਂ ਨੇ ਆਪਣਾ ਫਤਵਾ ਉਹਦੇ ਹੱਕ 'ਚ ਦਿੱਤਾ ਹੋਵੇ, ਲੋਕਾਂ ਦੀ ਕਚਹਿਰੀ ਨੇ ਉਹਦੇ ਹੱਕ ਵਿੱਚ ਭੁਗਤਿਆ ਹੋਵੇ, ਫਿਰ ਐਨ ਐਸ ਏ ਰਿਵੋਕ ਕਰਨਾ ਚਾਹੀਦਾ ਸੀ। ਤੇ ਹੁਣ ਘੱਟੋ ਘੱਟ ਆਪਣੇ ਹਲਕੇ ਦਾ ਧੰਨਵਾਦ ਕਰਨ ਲਈ, ਵੋਟਰਾਂ ਦਾ ਧੰਨਵਾਦ ਕਰਨ ਤੱਕ ਦੀ ਤਾਂ ਪਰੋਲ ਦੇਣੀ ਮੈਂ ਸਮਝਦਾ ਲੋਕ ਰਾਜ ਦੀ ਕਦਰਾਂ ਕੀਮਤਾਂ ਦੀ ਇੱਜ਼ਤ ਰੱਖਣ ਵਾਲੀ ਗੱਲ ਸੀ। ਸਰਕਾਰ punjab ਦੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਗੈਰ ਲੋਕ ਰਾਜੀ ਕਾਰਵਾਈਆਂ ਨਾ ਕਰੇ, ਉਹ ਕਾਂਗਰਸ ਵਾਲੇ ਰਾਹ ਤੇ ਚੱਲ ਕੇ ਲੋਕ ਰਾਜੀ ਸਿਸਟਮ ਨੂੰ ਤਬਾਹ ਨਾ ਕਰੇ। ਅੱਜ ਲੋਕ ਇਸ ਗੱਲ ਦੀ ਆਸ ਕਰਦੇ ਨੇ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਚੁਣਿਆ, ਘੱਟੋ ਘੱਟ ਉਹਨਾਂ ਦਾ ਧੰਨਵਾਦ ਕਰਨ ਲਈ ਉਹਨਾਂ ਦਾ ਨੁਮਾਇੰਦਾ ਆ ਸਕੇ, ਉਹਨਾਂ ਨੂੰ ਰਿਪਰੈਜ਼ੈਂਟ ਕਰਨ ਲਈ ਲੋਕ ਸਭਾ ਵਿੱਚ ਕੋਈ ਵਿਅਕਤੀ ਜਾ ਸਕੇ। ਸੋ ਇਹ ਲੋਕਾਂ ਦੇ ਫਤਵੇ ਦੀ ਤੌਹੀਨ ਆ, ਇਹ ਲੋਕਾਂ ਦੇ ਫਤਵੇ ਦਾ ਘਾਣ ਆ। ਇੱਕ ਪਾਸੇ Amritpal ਸਿੰਘ ਉਹਨਾਂ ਦੇ ਜਾਤੀ ਮਾਨਵੀ ਹੱਕਾਂ ਦਾ ਘਾਣ ਆ, ਦੂਜੇ ਪਾਸੇ ਲੱਖਾਂ ਲੋਕਾਂ ਦੇ ਭਾਵਨਾਵਾਂ ਦਾ ਵੀ ਘਾਣ ਆ। ਸੋ ਸਰਕਾਰ ਨੂੰ, punjab ਦੀ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਉਹ ਇਸ ਪਾਸੇ ਜਾਣ ਤੋਂ ਗੁਰੇਜ਼ ਕਰੇ ਔਰ ਲੋਕਾਂ ਦੇ ਫਤਵੇ ਦਾ ਧਿਆਨ ਰੱਖੇ। Amritpal ਸਿੰਘ ਉਹਨਾਂ ਨੂੰ ਸ਼ਰਤਾਂ ਤਹਿਤ ਸਹੁੰ ਚੁਕਾਉਣ ਦੀ ਪਰੋਲ ਦੇਣਾ ਮੈਂ ਸਮਝਦਾ ਸਰਾਸਰ ਗਲਤ ਆ। ਪਹਿਲੀ ਗੱਲ ਤਾਂ ਜਦੋਂ ਚੋਣ ਲੜ ਲਏ, ਇੱਕ ਸਿਸਟਮ ਵਿੱਚ ਰਹਿਣ ਦੀ, ਸੰਵਿਧਾਨ ਦੇ ਘੇਰੇ ਵਿੱਚ ਰਹਿਣ ਦੀ ਸਹੁੰ ਖਾ ਕੇ, ਤਾਂ ਉਹਨਾਂ ਨੂੰ ਵੈਸੇ ਹੀ ਐਨ ਐਸ ਏ ਤੋੜਨਾ ਚਾਹੀਦਾ ਸੀ। ਐਨ ਐਸ ਏ ਦੇ ਜਿਹੜੇ ਸੋ ਕਾਲਡ ਦੋਸ਼ ਲਾਏ, ਉਹ ਆਪ ਹੀ ਨਕਾਰੇ ਜਾਂਦੇ ਨੇ ਜਦੋਂ ਸਿਸਟਮ ਵਿੱਚ ਵਿਸ਼ਵਾਸ ਰੱਖ ਕੇ ਕੋਈ ਵਿਅਕਤੀ ਚੋਣ ਲੜਦਾ, ਤੇ ਫਿਰ ਲੱਖਾਂ ਲੋਕਾਂ ਨੇ ਆਪਣਾ ਫਤਵਾ ਉਹਦੇ ਹੱਕ 'ਚ ਦਿੱਤਾ ਹੋਵੇ, ਲੋਕਾਂ ਦੀ ਕਚਹਿਰੀ ਨੇ ਉਹਦੇ ਹੱਕ ਵਿੱਚ ਭੁਗਤਿਆ ਹੋਵੇ, ਫਿਰ ਐਨ ਐਸ ਏ ਰਿਵੋਕ ਕਰਨਾ ਚਾਹੀਦਾ ਸੀ। ਤੇ ਹੁਣ ਘੱਟੋ ਘੱਟ ਆਪਣੇ ਹਲਕੇ ਦਾ ਧੰਨਵਾਦ ਕਰਨ ਲਈ, ਵੋਟਰਾਂ ਦਾ ਧੰਨਵਾਦ ਕਰਨ ਤੱਕ ਦੀ ਤਾਂ ਪਰੋਲ ਦੇਣੀ ਮੈਂ ਸਮਝਦਾ ਲੋਕ ਰਾਜ ਦੀ ਕਦਰਾਂ ਕੀਮਤਾਂ ਦੀ ਇੱਜ਼ਤ ਰੱਖਣ ਵਾਲੀ ਗੱਲ ਸੀ। ਸਰਕਾਰ punjab ਦੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਗੈਰ ਲੋਕ ਰਾਜੀ ਕਾਰਵਾਈਆਂ ਨਾ ਕਰੇ, ਉਹ ਕਾਂਗਰਸ ਵਾਲੇ ਰਾਹ ਤੇ ਚੱਲ ਕੇ ਲੋਕ ਰਾਜੀ ਸਿਸਟਮ ਨੂੰ ਤਬਾਹ ਨਾ ਕਰੇ। ਅੱਜ ਲੋਕ ਇਸ ਗੱਲ ਦੀ ਆਸ ਕਰਦੇ ਨੇ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਚੁਣਿਆ, ਘੱਟੋ ਘੱਟ ਉਹਨਾਂ ਦਾ ਧੰਨਵਾਦ ਕਰਨ ਲਈ ਉਹਨਾਂ ਦਾ ਨੁਮਾਇੰਦਾ ਆ ਸਕੇ, ਉਹਨਾਂ ਨੂੰ ਰਿਪਰੈਜ਼ੈਂਟ ਕਰਨ ਲਈ ਲੋਕ ਸਭਾ ਵਿੱਚ ਕੋਈ ਵਿਅਕਤੀ ਜਾ ਸਕੇ। ਸੋ ਇਹ ਲੋਕਾਂ ਦੇ ਫਤਵੇ ਦੀ ਤੌਹੀਨ ਆ, ਇਹ ਲੋਕਾਂ ਦੇ ਫਤਵੇ ਦਾ ਘਾਣ ਆ। ਇੱਕ ਪਾਸੇ Amritpal ਸਿੰਘ ਉਹਨਾਂ ਦੇ ਜਾਤੀ ਮਾਨਵੀ ਹੱਕਾਂ ਦਾ ਘਾਣ ਆ, ਦੂਜੇ ਪਾਸੇ ਲੱਖਾਂ ਲੋਕਾਂ ਦੇ ਭਾਵਨਾਵਾਂ ਦਾ ਵੀ ਘਾਣ ਆ। ਸੋ ਸਰਕਾਰ ਨੂੰ, punjab ਦੀ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਉਹ ਇਸ ਪਾਸੇ ਜਾਣ ਤੋਂ ਗੁਰੇਜ਼ ਕਰੇ ਔਰ ਲੋਕਾਂ ਦੇ ਫਤਵੇ ਦਾ ਧਿਆਨ ਰੱਖੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।